ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੀ ਨਿਕੰਮੀ ਸਰਕਾਰ ਘਬराई ਹੋਈ ਹੈ ਕਿ ਸਾਡਾ ਸਵਾਕਸਾਰ ਰਹਿ ਗਿਆ ਉਸ ਤੋਂ ਬਾਅਦ ਪੰਜਾਬ ਦੇ ਲੋਕ ਆਪਣੇ ਪਹਿਰੇਦਾਰ ਆਪਣੇ ਚੌਂਕੀਦਾਰ ਆਪਣੇ ਵਾਸ ਸਭ ਸ਼੍ਰੋਮਣੀ ਅਕਾਲੀ ਦਲ ਨੂੰ ਚੋਣ ਰਹੇ ਨੇ ਇਹ ਕੰਨ ਤੇ ਲਿਖਿਆ ਦਿਸ ਰਿਹਾ ਅਤੇ ਨਾਲ ਜੋ ਕਾਰਨਾਮੇ ਕਰ ਰਹੇ ਐ ਲਾਲਾ ਕੇਜਰੀਆ ਤੋਂ ਲੈ ਕੇ ਦਿੱਲੀ ਦੇ ਧੜਵੀ ਜਿੰਨੇ ਚੜ ਕੇ ਆਏ ਐ ਇਸ ਇੰਡੀਆ ਕੰਪਨੀ ਮੰਗੂ ਪੰਜਾਬ ਨੂੰ ਲੁੱਟਣ ਲੱਗੇ ਹੋਏ ਐ ਉਹਨਾਂ ਨੂੰ ਆਪਣਾ ਭਵਿੱਖ ਸਤਾ ਰਿਹਾ ਕਿ ਜੋ ਅਸੀਂ ਇੱਕ ਕਰਮ ਕਰ ਰਹੇ ਆ ਜੋ ਕਾਲੇ ਕਾਰਨਾਮੇ ਕਰ ਰਹੇ ਆ ਇਹ ਪੰਜਾਬ ਦੇ ਪਹਿਰੇਦਾਰ ਪੰਜਾਬ ਦੇ ਚੌਂਕੀਦਾਰ ਪੰਜਾਬ ਦੇ ਵਾਰਿਸ ਜਦੋਂ ਲੋਕਾਂ ਨੇ ਚੁਣੇ ਤਾ ਇਹ ਪੰਜਾਬ ਦੇ ਨਾਲ ਕੀਤੇ ਹੋਏ ੱੱਕੇ ਦਾ ਪਾਈ ਪਾਈ ਦਾ ਹਿਸਾਬ ਲੈਣਗੇ ਇਸੇ ਤਰ੍ਹਾਂ ਇਹ ਉੱਪਰ ਬੈਠੇ ਗਰੀ ਜਾਂਦੇ ਆ ਜਿਵੇਂ ਆਪਾਂ ਸੌਂਦੇ ਹੁੰਨੇ ਆ ਕੇ ਕੇ ਜਣ ਉੱਪਰ ਬੈਠਾ ਉਹ ਰੋ ਰਿਹਾ ਤੇ ਥਰੜਾ ਕਹਿ ਰਿਹਾ ਤੂੰ ਮੈਨੂੰ ਨਾਲ ਢਾ ਰੱਖਿਆ ਨਾਲ ਰੋਈ ਜਨਾ ਉਹ ਕਹਿੰਦਾ ਮੈਨੂੰ ਡਰ ਹੈ ਕਿ ਤੂੰ ਮੈਂ ਛੜਤਾ ਤੂੰ ਮੈਨੂੰ ਉਦੋਂ ਮੇਰੇ ਨਾਲ ਕੀ ਕਰੇਗਾ ਸੋ ਉਹੀ ਕੁਸ ਹੈ ਕਿ ਇਹ ਕੇਜਰੀਆਰ ਐਂਡ ਕੰਪਨੀ ਝਾੜੂ ਐਂਡ ਕੰਪਨੀ ਨੂੰ ਅਕਾਲੀਆਂ ਦਾ ਡਰ ਹੈ ਕਿ ਅਕਾਲੀ ਆ ਰਹੇ ਆ ਵੱਡੀ ਗੱਲ ਜਿਵੇਂ ਕੱਲ੍ਹ ਸਾਡੀ ਐਮ.ਐਲ.ਏ ਗਨੀਪ ਕੌਰ ਮਜੀਠਾ ਨੇ ਕਿਹਾ ਇਹ ਸੁੱਤੇ ਪਏ ਵੀ ਕਹਿੰਦੇ ਆ ਦਿੱਲੀ ਵਾਲੇ ਕਿ ਚੁੱਪ ਕਰਜੋ ਮਜੀਠੀ ਆਜੂ ਮਜੀਠੀ ਦਾ ਡਰ ਹੈ ਜਿਵੇਂ ਸੋਹਲੇ ਫਿਲਮ ਦੇ ਵਿੱਚ ਕਹਿੰਦੇ ਸੀ ਵੀ ਚੁੱਪ ਕਰਜੋ ਨਹੀਂ ਗੱਬਰ ਸਿੰਘ ਆਰ ਆਜੂਗਾ ਐਂ ਇਹ ਡਰ ਹੈ ਜੋ ਦਿੱਲੀ ਦੇ ਧਾੜ ਵੀ ਚੜ ਕੇ ਆਏ ਹੋਏ ਐ ਕਿ ਬੱਚਾ ਚੁੱਪ ਕਰਜੋ ਨਹੀਂ ਅਕਾਲੀ ਆ ਰਹੇ ਐ ਸੋ ਇਸੇ ਕਰਕੇ ਅੱਜ ਅਕਾਲੀ ਫੌਜ ਨੂੰ ਪੰਜਾਬ ਦੇ ਪਹਿਰੇਦਾਰਾਂ ਨੂੰ ਪਿੰਡ-ਪਿੰਡ ਜਾ ਕੇ ਫੜੋ ਪੜਾਈ ਹੌਸ ਰੈਸਟ ਕੀਤਾ ਗਿਆ ਕਿਉਂ ਕਿ ਸਰਕਾਰ ਕੋਲੇ ਰਿਪੋਰਟਾਂ ਨੇ ਕਿ ਜਿਸ ਤਰ੍ਹਾਂ ਤੁਸੀਂ ਸਾਡੇ ਆਗੂ ਵਿਕਰਮਜੀਤ ਸਿੰਘ ਤੇ ਤੇ ਹੋਰ ਪੰਜਾਬ ਤੇ ਜ਼ੁਲਮ ਕਰ ਰਹੇ ਹੋ ਤਾਂ ਪੰਜਾਬ ਦੇ ਲੋਕਾਂ ਚ ਗੁੱਸਾ ਵੱਡੀ ਗਿਣਤੀ ਦੇ ਵਿੱਚ ਅੱਜ ਮਹਾਲੀ ਕੋਰਟ ਦੇ ਵਿੱਚ ਪਹੁੰਚ ਰਿਹਾ ਚਾਹੇ ਸਾਡਾ ਉਹ ਗੁਰੂ ਦਾ ਸਿੱਖ ਜਿਹਦੇ ਹੱਥ ਚ ਆਪਾਂ ਮਾਲਾ ਵੇਖਦੇ ਆ ਸਿਮਰਨ ਕਰਦਾ ਹੈ ਨਿਤਨੇਮ ਕਰਦਾ ਹੈ ਗੁਰੂ ਆਸਰੇ ਜਿਉਂਦਾ ਉਹ ਚੜ੍ਹਦੀ ਕਲਾ ਚ ਹੈ ਤੇ ਸਾਨੂੰ ਮਾਣ ਵੀ ਹੈ ਕਿ ਸਾਡੇ ਲੀਡਰ ਪਾਰਕ ਸਾਫ ਨੇ ਜੋ ਚਿੱਟੀ ਚਾਦਰ ਲੈ ਕੇ ਘਰੋਂ ਨਿਕਲੇ ਐ ਉਹ ਚਿੱਟੀ ਚਾਦਰ ਤੇ ਦਾਗ ਨਹੀਂ ਲਗਣ ਦਿੱਤਾ ਚਾਹੇ ਸਿਆਸੀ ਲੈਂਗੁਏਜ ਰਹੀ ਬੋਲੀ ਰਹੀ ਸਾਰੀਆਂ ਪਾਰਟੀਆਂ ਨੇ ਦਾਗ ਲਾਉਣ ਦੀ ਕੋਸ਼ਿਸ਼ ਕੀਤੀ ਬੜੀ ਅਫਵਾਹ ਫਲਾਈ ਕਿ ਕਾਲੀਆਂ ਨੇ ਬਦਬੀ ਕੀਤੀ ਨਸ਼ੇ ਫਲਾਏ ਅਤੇ ਤਰਫਸ਼ਨ ਕੀਤੀ ਪਰ 8 ਸਾਲਾਂ ਚ ਲੋਕਾਂ ਨੇ ਵੇਖ ਲਿਆ ਕਿ ਝੂਠ ਸੀ ਇਹ ਚਿੱਟੀ ਚਾਦਰ ਨੂੰ ਦਾਗ ਲਾਉਣ ਦੀ ਸ਼ਾਜ ਸੀ ਇਹ ਅਕਾਲੀ ਆਪਣੇ ਆ ਇਹ ਅਕਾਲੀ ਸਾਡੇ ਆ ਇਹ ਕਦੇ ਵੀ ਕੋਈ ਉਹ ਕੰਮ ਨਹੀਂ ਕਰਨਗੇ ਜਿਸ ਨਾਲ ਅਕਾਲੀ ਦਲ ਦੀ ਇਹ ਨੀਲੀ ਪੱਗ ਇਹ ਚਿੱਟੀ ਚਾਦਰ ਨੂੰ ਕੋਈ ਦਾਗ ਲੱਗੇ ਪਰ ਹੁਣ ਜਾਣ ਬੁੱਝ ਕੇ ੱਟਕੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਮੈਂ ਕੇਜਰੀਵਾਲ ਨੂੰ ਦੱਸਣਾ ਚਾਹਣਾ ਹੈ ਇਹ ਦਿੱਲੀ ਦੇ ਧਾੜਵੀਆਂ ਨੂੰ ਦੱਸਣਾ ਚਾਹਣਾ ਹੈ ਕਿ ਪੰਜਾਬ ਹੈ ਪੰਜਾਬ ਜਿੰਨਾ ਇਹਨੂੰ ਦੱਬੋਗੇ ਉਨਾ ਸਪ੍ਰਿੰਗ ਬਾਗ ਅੱਗੇ ਵਧੂ ਤੇ ਸਾਡਾ ਇਤਿਹਾਸ ਵੀ ਹੈ ਸਾਡੀਆਂ ਉਹ ਬੀਬੀਆਂ ਜੋ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਜਾਂ ਸਾਡੇ ਬੋਤਾ ਸਿੰਘ ਗਰਜਾ ਸਿੰਘ ਵਰਗਿਆਂ ਦੀਆਂ ਮਸਾਲਾਂ ਸਾਡੇ ਕੋਲੇ ਕਿ ਅਸੀਂ ਕਦੇ ਵੀ ਦੱਬਾਂਗੇ ਨਹੀਂ ਜਿੰਨਾ ਤੁਸੀਂ ਜਿਵੇਂ ਅੱਜ ਸਾਨੂੰ ਧਰਾਂ ਦੇ ਵਿੱਚ ਨਾਜ਼ਰਬੰਦ ਕੀਤਾ ਅਰੈਸਟ ਕੀਤਾ ਤਾਂ ਮੈਂ ਸਮਝਦੇ ਹ ਅਕਾਲੀ ਜਮਾਤ ਹੈ ਕਿ ਜਿਨ੍ਹਾਂ ਨੇ ਮੁਗਲ ਨਾਲ ਲੜਾਈ ਲੜੀ ਇਹ ਸਿੱਖ ਕੌਮ ਹੈ ਜਿਨ੍ਹਾਂ ਨੇ ਅੰਗਰੇਜ਼ ਨਾਲ ਲੜਾਈ ਲੜੀ ਇਸ ਸੇਕੋਮੈਂ ਜਿਹਨਾਂ ਨੇ ਇੰਦਰਾ ਗਾਂਧੀ ਨਾਲ ਲੜਾਈ ਲੜੀ ਇਸੇ ਸੇਕੋਮੈਂ ਜਿਹੜੀ ਨਰਿੰਦਰ ਮੋਦੀ ਨਾਲ ਲੜਾਈ ਲੜ ਰਹੀ ਹੈ ਤੇ ਆ ਲਾਲਾ ਕਿਜਰੀਆ ਵਰਗੇ ਜੋ ਧਾੜ ਵੀ ਚੜ ਕੇ ਆਏ ਐ ਸੋ ਇਸ ਕਰਕੇ ਅੱਜ ਬੱਚਾ ਬੱਚਾ ਪੰਜਾਬ ਦਾ ਜੂਤ ਇਹ ਸੋਚਣ ਲਈ ਮਜਬੂਰ ਹੈ ਕਿ ਜੇ ਅਕਾਲੀ ਮਾੜੇ ਸੀ ਤਾਂ ਉਹਨਾਂ ਨੂੰ ਸਜ਼ਾ ਮਾਂ ਕਿਉਂ ਨਹੀਂ ਦਵਾਈਆਂ ਪਰ ਮਾੜਾ ਇਸ ਕਰਕੇ ਬਣਾਇਆ ਜਾ ਰਿਹਾ ਕਿ ਕਿਸੇ ਕੰੰਧ ਤੇ ਹੱਥ ਲਾਉਣੇ ਆ ਉਹ ਜੋ ਅਕਾਲੀ ਦਲ ਬੋਲਦਾ ਹੈ ਚاہے ਕੋਈ ਸਕੀਮ ਹੈ ਆਟਾ ਦਾਣ ਸਕੀਮ ਪੈਨਸ਼ਨ ਆ ਫੋਕਲ ਪੁਆਇੰਟ ਧਰਮਸਾਲਾ ਕੋਆਪਰੇਟਿਵ ਸੁਸਾਇਟੀਆਂ ਮੋਟਰਾਂ ਟਰੈਕਟਰ ਨੂੰ ਗੱਡਾ ਨਹਿਰੀ ਖਾਲੇ ਹਾਂ ਜਾਂ ਬੱਚਿਆਂ ਵਾਸਤੇ ਸਕਾਲਰਸ਼ਿਪ ਜਾਂ ਸਕੂਲ ਹੋਵੇ ਜਾਂ ਕੋਈ ਕਾਲਜ ਹੋਵੇ ਜਾਂ ਕੋਈ ਸਕੂਲ ਹੋਵੇ ਜਾਂ ਕੋਈ ਯੂਨੀਵਰਸਿਟੀ ਹੋਵੇ ਜਾਂ ਕੋਈ ਹਸਪਤਾਲ ਹੋਵੇ ਜਾਂ ਕੋਈ ਇੰਡਸਟਰੀ ਹੋਵੇ ਜਾ ਕੋਈ ਕਵਾਡੀ ਵਰਲਡ ਕਪ ਹੋਵੇ ਮੁੱਖ ਮੰਤਰੀ ਤੀਰਥ ਯਾਤਰਾ ਹੋਵੇ ਮੇਰਾ ਕਹਿਣ ਦਾ ਭਾਵ ਪੰਜਾਬ ਦੇ ਲੋਕਾਂ ਦਾ ਜੀਵਨ ਸੁਧਾਰਨ ਵਾਲੀਆਂ ਚਾਹੇ ਸੜਕਾਂ ਹੋਣ 에어ਪੋਰਟ ਹੋਵੇ ਲਾਈਟ ਵਾਧੂ ਕਰਨੀ ਹੋਵੇ ਮੇਰਾ ਕਹਿਣ ਦਾ ਭਾਵ ਪੰਜਾਬ ਤੇ ਜੇ ਕਿਤੇ ਵੀ ਇੱਟ ਲੱਗੀ ਹੈ ਉਹ ਚੋ ਅਕਾਲੀ ਦਲ ਬੋਲਦਾ ਸੋ ਇਸ ਕਰਕੇ ਪੰਜਾਬ ਦਾ ਜੂਤ ਇਹ ਸਮਝ ਗਿਆ ਕਿ ਅਕਾਲੀ ਦਲ ਨੂੰ ਇਸ ਕਰਕੇ ਬਦਨਾਮ ਕੀਤਾ ਸੀ ਕਿ ਇਹ ਪੰਜਾਬ ਦਾ ਚੰਗਾ ਚਾਹੁੰਦੇ ਐ ਜਿਸ ਪੰਜਾਬ ਤੇ ਦਿੱਲੀ ਦੀ ਹਮੇਸ਼ਾ ਮੈਲੀ ਅੱਖ ਹੁੰਦੀ ਹੈ ਕਿਉਂ ਕਿਉਂਕਿ ਪੰਜਾਬ ਦੇ ਲੋਕ ਗੁਰਨਾਨਕ ਦੇਵ ਮਹਾਰਾਜ ਦੇ ਸਿਧਾਂਤ ਤੇ ਚੱਲਦੇ ਐ ਇਹ ਬਾਬਰ ਨੂੰ ਜ਼ਬਰ ਕਹਿੰਦੇ ਐ ਦਿੱਲੀ ਤਖਤ ਤੇ ਬਹਿ ਕੇ ਕੋਈ ਵੀ ਅਤਿਆਚਾਰ ਕਰਦਾ ਹੈ ਕੋਈ ਵੀ ਜ਼ੁਲਮ ਕਰਦਾ ਉਹਦੇ ਖਿਲਾਫ ਜੇ ਹੱਕ ਢਾ ਕੇ ਖੜਦੇ ਐ ਤਾਂ ਪੰਜਾਬ ਦੇ ਲੋਕ ਖੜਦੇ ਐ ਚاہے ਇਥੇ ਮਸਾ ਰੰਗੜ ਆਇਆ ਅਬਦਾਲੀ ਆਇਆ ਆਰੰਗਜੇਬ ਆਇਆ ਚਾਹੇ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਉਣ ਦੀ ਕੋਸ਼ਿਸ਼ ਕੀਤੀ ਚਾਹੇ ਨਰਿੰਦਰ ਮੋਦੀ ਨੇ ਕਾਲੇ ਕਾਨੂੰਨ ਥੋਪਣ ਦੀ ਕੋਸ਼ਿਸ਼ ਕੀਤੀ ਤਾਂ ਪੰਜਾਬ ਦੇ ਜਝਾਰੂ ਲੋਕਾਂ ਨੇ ਹੱਕ ਢਾਕੇ ਸੰਘਰਸ਼ ਕੀਤਾ ਲੜਾਈਆਂ ਲੜੀਆਂ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਇਸ ਕਰਕੇ ਹੁਣ ਲੋਕ ਉਤਾਵਲੇ ਹੈ ਕਿ ਕਿਦੋਂ ਇਲੈਕਸ਼ਨ ਆਉਣ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਚੁਣ ਕੇ ਇੱਕ ਵਿਚਨ ਵਾਲੇ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਮੁੱਖ ਮੰਤਰੀ ਬਣਾਈਏ ਇਸੇ ਕਰਕੇ ਅਕਾਲੀ ਦਲ ਦੇ ਲੀਡਰਾਂ ਨੂੰ ਅੱਜ ਘਰਾਂ ਦੇ ਵਿੱਚ ਨਾਜ਼ਰਬੰਦ ਕੀਤਾ ਜਾ ਰਿਹਾ ਹੈ ਪਰ ਅਸੀਂ ਨਾ ਜੇਲਾਂ ਤੋਂ ਡਰਦੇ ਆ ਨਾ ਥਾਣੇ ਤੋਂ ਡਰਦੇ ਆ ਅਸੀਂ ਪੰਜਾਬ ਦੇ ਲੋਕਾਂ ਦੀ ਲੜਾਈ ਲੜਾਂਗੇ ਜਿਸ ਤਰ੍ਹਾਂ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹ ਈਸਟ ਇੰਡੀਆ ਕੰਪਨੀ ਬਾਗ ਜੋ ਦਿੱਲੀ ਦੇ ਧਾੜ ਵੀ ਚੜ੍ਹ ਕੇ ਆਏ ਆ ਸਾਡੇ ਚੁਣੇ ਹੋਏ ਲੋਕਾਂ ਨੂੰ ਪਰਾਂ ਕਰਕੇ ਅਸੀਂ ਉਹਨਾਂ ਨੂੰ ਵੀ ਫਿਟੇ ਲਾਣਤਾ ਪਾਉਣੇ ਆ ਤੇ ਝੰਜੋੜਾ ਮਾਰਦੇ ਆ ਜ਼ਮੀਰ ਜਗਾਉਨੇ ਆ ਕਿ ਤੁਸੀਂ 92 ਪੰਜਾਬ ਦੇ ਲੋਕਾਂ ਨੇ ਚੁਣਿਆ ਅੱਜ ਤੁਹਾਡੀਆਂ ਪਾਵਰਾਂ ਕੋਲੀਆਂ ਅੱਜ ਤੁਹਾਨੂੰ ਪੰਜਾਬ ਦਾ ਵਾਸਤਾ ਹੈ ਜੇ 1% ਵੀ ਤੁਹਾਡੇ ਅੰਦਰ ਪੰਜਾਬ ਦਾ ਡੀਐਨਏ ਹੈ ਪੰਜਾਬ ਦਾ ਖੂਨ ਹੈ ਪੰਜਾਬ ਦੀ ਜਨਕ ਹੈ ਤਾਂ ਮੁੱਖ ਮੰਤਰੀ ਤੋਂ ਲੈ ਕੇ ਜਿੰਨੇ ਐਮਐਲਏ ਤੁਹਾਨੂੰ ਅਸੀਂ ਝੰਜੋੜਦੇ ਆ ਕਿ ਦਿੱਲੀ ਤੇ ਧਾਰਬੀਆਂ ਦਾ ਮੁਕਾਬਲਾ ਫੇਰ ਹੀ ਕਰ ਸਕਦੇ ਹਾਂ ਜੇ ਤੁਸੀਂ ਪੰਜਾਬ ਦੇ ਹੱਕ 'ਚ ਨਿਤਰੋਗੇ ਅਸੀਂ ਤੁਹਾਡੇ ਨਾਲ ਆ ਪਰ ਪੰਜਾਬ ਦੇ ਹੱਕ ਦੀ ਗੱਲ ਕਰੂੰ ਜਿਸ ਤਰ੍ਹਾਂ ਕੱਲ ਸਕਵੀਰ ਸਿੰਘ ਬਾਦਲ ਨੇ ਕਿਹਾ ਕਿ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਐ ਅਸੀਂ ਕਦੇ ਵੀ ਕਰਨ ਦੇ ਨਹੀਂ ਦੇਵਾਂਗੇ ਅਕਾਲੀ ਦਲ ਨੇ ਪਹਿਲਾਂ ਵੀ ਸਹਾਤਾ ਦਿੱਤੀਆਂ ਜੇਲਾਂ ਭਰੀਆਂ ਸ਼ਿਹਾਰਸ਼ ਕਰਿਆ ਤਸੱਦਾ ਚੱਲਿਆ ਤੇ ਅੱਜ ਵੀ ਪੰਜਾਬ ਦਾ ਝੂਠ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਦੀ ਗਵਾਰੀ ਦੇ ਵਿੱਚ ਸ਼ਿੰਗਾਰ ਸਰਵੇ ਕਰਨ ਲਈ ਤਿਆਰ ਹੈ ਵਾਹਿਗੁਰੂ ਜੀ ਕਾ